ਸੋ ਇਸ ਮੌਕੇ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਚਰਨਜੀਤ ਸਿੰਘ ਬਰਾੜ ਸਾਡੇ ਨਾਲ ਮੌਜੂਦ ਨੇ। ਬਰਾੜ ਸਾਹਿਬ, ਜੋ ਵੱਡੀ ਖਬਰ ਸਾਹਮਣੇ ਆਈ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਮੁੜ ਤੀਸਰੀ ਵਾਰ ਸੁਖਬੀਰ ਸਿੰਘ ਬਾਦਲ ਨੂੰ ਪ੍ਰਧਾਨ ਬਣਾ ਦਿੱਤਾ ਗਿਆ ਆ, ਇਸ ਮੌਕੇ ਸਭ ਤੋਂ ਪਹਿਲੀ ਪ੍ਰਤੀਕਿਰਿਆ ਤੁਹਾਡੀ ਕੀ ਹੈ?
ਦੇਖੋ, ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਦੇ ਖਿਲਾਫ ਜਾ ਕੇ ਇਹਨਾਂ ਨੇ ਭਰਤੀ ਕੀਤੀ। ਜਿਹੜੀ ਭਰਤੀ ਹੈ ਉਹ ਬੋਗਸ ਹੈ, ਕਿਉਂਕਿ ਉਹ ਜਾਂਚ ਹੋਣਾ ਮੰਗਦੀ ਹੈ। ਟੋਟਲੀ ਜਿਹੜੀ ਹੈਗੀ ਹੈ ਲਗਭਗ 70% ਜਿਹੜੀ ਭਰਤੀ ਹੈ ਬੋਗਸ ਹੈ। ਜਦੋਂ ਭਰਤੀ ਬੋਗਸ ਹੈ ਤੇ ਬੋਗਸ ਹੀ ਡੈਲੀਗੇਟ ਬਣੇ। ਉਹਨਾਂ ਬੋਗਸ ਡੈਲੀਗੇਟਾਂ ਦੇ ਆਸਰੇ ਦੁਬਾਰਾ ਫਿਰ, ਪਹਿਲਾਂ ਵੀ ਪ੍ਰਧਾਨ ਸੀ, ਹੁਣ ਵੀ ਪ੍ਰਧਾਨ ਬਣ ਗਏ। ਇਹਦੇ 'ਚ ਕੀ ਨਵਾਂ ਹੋ ਗਿਆ? ਨਵਾਂ ਇੱਕੋ ਗੱਲ ਹੋ ਗਈ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਦੇ ਖਿਲਾਫ ਜਾ ਕੇ ਇਹ ਪ੍ਰਧਾਨ ਬਣੇ ਆ, ਕਿ ਜਿਹੜਾ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਨੂੰ ਜਾਂ ਸ਼੍ਰੋਮਣੀ ਅਕਾਲੀ ਦਲ ਨੂੰ ਇਹ ਗੱਲ ਪੁੱਗਣੀ ਨਹੀਂ ਹੈ, ਇਹ ਬਹੁਤ ਭਾਰੀ ਪਏਗੀ।
ਸਰ, ਜੇਕਰ ਤੁਸੀਂ ਆਪਾਂ ਥੋੜ੍ਹਾ ਜਿਹਾ ਪਿੱਛੇ ਝਾਤੀ ਮਾਰਨ ਦੀ ਕੋਸ਼ਿਸ਼ ਕਰੀਏ, ਜਦੋਂ ਤੁਸੀਂ ਚਿੱਠੀਆਂ ਵੀ ਲਿਖੀਆਂ ਸੀ, ਉਸ ਤੋਂ ਬਾਅਦ ਭਾਵੇਂ ਕਿ ਇੱਕ ਧੜਾ ਅਲੱਗ ਵੀ ਹੋਇਆ, ਇੰਨਾ ਕੁਝ ਹੋਣ ਤੋਂ ਬਾਵਜੂਦ ਵੀ ਇਹ ਮਤਲਬ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਜ਼ੀਲਤ ਤੋਂ ਹੁਕਮਨਾਮੇ ਵੀ ਜਾਰੀ ਹੋਏ ਤੇ ਲੋਕ ਤਾਂ ਇਹ ਸੋਚਦੇ ਪਏ ਸੀ ਕਿ ਹੁਣ ਸ਼੍ਰੋਮਣੀ ਅਕਾਲੀ ਦਲ ਇੱਕ ਨਵੇਂ ਸਿਰੇ ਤੋਂ, ਜਿਸ ਤਰ੍ਹਾਂ ਕਮੇਟੀ ਦੇ ਵੱਲੋਂ ਇੱਕ ਨਵੇਂ ਸਿਰੇ ਤੋਂ ਸਾਰੀਆਂ ਚੀਜ਼ਾਂ ਸ਼ੁਰੂ ਕੀਤੀਆਂ ਗਈਆਂ ਸੀ, ਮਨਪ੍ਰੀਤ ਸਿੰਘ ਇਆਲੀ ਦੀ ਗੱਲ ਕੀਤੀ ਜਾਵੇ ਜਾਂ ਹੋਰ ਪੰਜ ਮੈਂਬਰੀ ਕਮੇਟੀ ਦੀ ਗੱਲ ਕੀਤੀ ਜਾਵੇ, ਇੰਨੀਆਂ ਚੀਜ਼ਾਂ ਹੋਣ ਦੇ ਬਾਵਜੂਦ ਵੀ ਮੁੜ ਤੋਂ ਪ੍ਰਧਾਨ ਲਗਾਉਣਾ, ਲੋਕਾਂ ਨੂੰ ਇੰਜ ਲੱਗਦਾ ਪਿਆ ਹੈ ਕਿ ਕੋਈ ਸਕ੍ਰਿਪਟ ਲਿਖੀ ਹੋਈ ਹੈ।
ਦੇਖੋ, ਕੁਦਰਤੀ ਗੱਲ ਹੈ ਕਿ ਇਹਨਾਂ ਨੇ ਸਿਰਫ ਤੇ ਸਿਰਫ ਪ੍ਰਧਾਨਗੀ ਤੇ ਕਬਜ਼ਾ ਰੱਖਣਾ ਹੈ। ਲੋਕਾਂ ਨੇ ਤਾਂ 4-5 ਇਲੈਕਸ਼ਨਾਂ 'ਚ ਬੜੀ ਬੁਰੀ ਤਰ੍ਹਾਂ ਹਰਾ ਕੇ ਦੱਸ ਦਿੱਤਾ ਵੀ ਅਸੀਂ ਤੁਹਾਡੇ ਨਾਲ ਨਹੀਂ ਹੈ, ਤੁਹਾਡੀਆਂ ਪਾਲਿਸੀਆਂ ਦੇ ਖਿਲਾਫ ਹੈ। ਪਰ ਕੱਲੀ ਪ੍ਰਧਾਨਗੀ ਹਥਿਆ ਕੇ ਰੱਖਣੀ ਹੈ ਤਾਂ ਚਲੋ ਘਰੇ ਪ੍ਰਧਾਨ ਬਣੇ ਰਹਿਣ। ਕੁਝ ਬੰਦੇ ਤਾਂ ਹਰੇਕ ਇਨਸਾਨ ਨਾਲ ਹੁੰਦੇ ਹੀ ਆ ਜਿਹਨੇ ਤਿੰਨ ਚਾਰ ਸਰਕਾਰਾਂ ਹੰਢਾਈਆਂ ਹੋਣ, ਪੰਜ ਸਰਕਾਰਾਂ ਹੰਢਾਈਆਂ ਹੋਣ। ਇਸ ਕਰਕੇ ਜਿੰਨਾ ਉਹ ਪ੍ਰਧਾਨ ਬਣਨਾ ਤਾਂ ਬਣ ਗਏ ਆਪਦੇ ਬੰਦਿਆਂ ਦੇ ਆਸਰੇ ਬੋਗਸ ਭਰਤੀ ਦੇ ਜ਼ਰੀਏ, ਪਰ ਮੈਨੂੰ ਨਹੀਂ ਲੱਗਦਾ ਕਿ ਲੋਕਾਂ ਦੇ ਵਿੱਚ ਪ੍ਰਵਾਨਤਾ ਜਿਹੜੀ ਹੈ ਉਹ ਮਿਲੇਗੀ।
ਹਜੇ 2 ਦਿਨ ਪਹਿਲਾਂ ਸੁਖਜਿੰਦਰ ਸਿੰਘ ਰੰਧਾਵਾ ਦੇ ਵੱਲੋਂ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਜਿਹੜਾ ਇਜਲਾਸ ਸੀ, ਇਸ ਬਾਬਤ ਵੀ ਇਲੈਕਸ਼ਨ ਕਮਿਸ਼ਨ ਨੂੰ ਚਿੱਠੀ ਪਾਈ ਗਈ। ਉਸ ਦੇ ਬਾਵਜੂਦ ਇਹ ਹੋਣਾ ਤੇ ਜਿਹੜੇ ਡੈਲੀਗੇਟਸ ਆਏ ਹੋਏ ਸੀ, ਕਿਸੇ ਨੇ ਵੀ ਵਿਰੋਧਤਾ ਦੇ ਵਿੱਚ ਕੋਈ ਗੱਲ ਨਹੀਂ ਕੀਤੀ।
ਦੇਖੋ, ਰੰਧਾਵਾ ਸਾਹਿਬ ਤਾਂ ਆਪਦੀ ਪਾਰਟੀ ਦਾ ਸੋਚਣ ਕਿ ਉਹਨਾਂ ਨੂੰ ਤਾਂ ਸ਼੍ਰੋਮਣੀ ਅਕਾਲੀ ਦਲ 'ਚ ਦਖਲ ਦੇਣ ਦੀ ਲੋੜ ਨਹੀਂ। ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਜਿਹੜਾ ਇਹ ਅਧਿਕਾਰ ਗਵਾ ਚੁੱਕੇ ਸੀ, ਨੈਤਿਕਤਾ ਦੇ ਆਧਾਰ ਤੇ ਇਹਨਾਂ ਨੂੰ ਨਹੀਂ ਕਰਨਾ ਚਾਹੀਦਾ। ਉਹਦਾ ਕਾਰਨ ਹੈ ਵੀ ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਹੀ ਭਗੌੜੇ ਹੋ ਗਏ ਤੇ ਫਿਰ ਤੇਜਾ ਸਿੰਘ ਸਮੁੰਦਰੀ ਹਾਲ 'ਚ ਤਾਂ ਚੋਣ ਦਾ ਕੋਈ ਮਤਲਬ ਹੀ ਨਹੀਂ ਰਹਿ ਗਿਆ ਸੀ। ਨੈਤਿਕਤਾ ਦੇ ਆਧਾਰ ਤੇ ਇਹਨਾਂ ਨੂੰ ਇਹ ਹੱਕ ਆਪਦਾ ਗਵਾ ਚੁੱਕੇ ਸੀ। ਤੇ ਰੰਧਾਵਾ ਸਾਹਿਬ ਤਾਂ ਆਪਦੀ ਪਾਰਟੀ ਦਾ ਹੀ ਜਿਹੜਾ ਹੈਗਾ ਉਹ ਡੰਡਾ ਡੇਰਾ ਸੰਭਾਲਣ, ਤੇ ਸਾਡੇ 'ਚ ਤਾਂ ਦਖਲ ਸ਼੍ਰੋਮਣੀ ਅਕਾਲੀ ਦਲ 'ਚ ਤਾਂ ਦੇਣ ਦੀ ਲੋੜ ਨਹੀਂ।
ਸੁਖਬੀਰ ਸਿੰਘ ਬਾਦਲ ਹੁਣ ਸਪੀਚ ਦਿੰਦੇ ਪਏ ਸੀ ਤਾਂ ਉਹਨਾਂ ਨੇ ਸਪੀਚ ਦੇ ਵਿੱਚ ਇਸ ਗੱਲ ਦਾ ਜ਼ਿਕਰ ਕੀਤਾ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੀ ਬਾਹਰਲੀਆਂ ਤਾਕਤਾਂ ਦੇ ਅੰਡਰ ਆਏ ਹੋਏ ਸਨ, ਉਹ ਸਾਰੀਆਂ ਚੀਜ਼ਾਂ ਨੂੰ ਮੁਕਤ ਕਰਨਾ ਪਵੇਗਾ।
ਦੇਖੋ, ਦੋ ਗੱਲਾਂ ਹੈ। ਜੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਬਾਹਰਲੀਆਂ ਤਾਕਤਾਂ ਦੇ ਆਏ ਸੀ ਸਾਏ 'ਚ, ਇਹ ਤਾਂ ਬਹੁਤ ਵੱਡਾ ਬਿਆਨ ਹੈ ਫਿਰ ਸੁਖਬੀਰ ਸਿੰਘ ਬਾਦਲ ਦਾ। ਇਹਦਾ ਮਤਲਬ ਅੱਜ ਜਿਹੜੇ ਮੌਜੂਦਾ ਸਾਡੇ ਹੈੱਡ ਗ੍ਰੰਥੀ ਹੈ ਗਿਆਨੀ ਰਘਬੀਰ ਸਿੰਘ ਜੀ, ਤੇ ਇਹ ਉਹਨਾਂ ਤੇ ਦੋਸ਼ ਲਾ ਰਹੇ ਹੈ। ਇਹ ਤਾਂ ਬੜੀ ਵੱਡੀ ਜਾਂਚ ਦਾ ਵਿਸ਼ਾ ਹੈ। ਇਸ ਕਰਕੇ ਸੁਖਬੀਰ ਸਿੰਘ ਬਾਦਲ ਨੂੰ ਜਿਹੜਾ ਉਹਨੂੰ ਕੋਈ ਗੱਲ ਕਵੇ, ਕੁਝ ਵੀ ਕਵੇ, ਤਾਂ ਉਹ ਉਹਨੂੰ ਕਾਂਗਰਸੀ ਵੀ ਲੱਗਦਾ, ਆਰਐਸਐਸ ਵੀ ਲੱਗਦਾ, ਏਜੰਸੀਆਂ ਦੀ ਤਾਕਤ ਵੀ ਲੱਗਦਾ। ਆਪਣੇ ਗਿਰੇਬਾਨ 'ਚ ਝਾਕ ਕੇ ਆਪਦੀਆਂ ਗਲਤੀਆਂ ਨੂੰ ਤਾਂ ਦੇਖਣਾ ਨਹੀਂ, ਦੂਜਿਆਂ ਤੇ ਚਿੱਕੜ ਸਿੱਟਣ ਲੱਗ ਜਾਂਦੇ ਆ। ਮੈਂ ਸਮਝਦਾ ਕਿ ਮੰਦਭਾਗਾ ਹੈ ਜੇ ਅੱਜ ਵੀ ਉਹਨਾਂ ਨੇ ਇਹ ਬਿਆਨ ਦਿੱਤਾ ਹੈ ਕਿ ਜਿਹੜੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਹੈ ਉਹ ਬਾਹਰਲੀਆਂ ਤਾਕਤਾਂ ਦੇ ਸਾਏ ਹੇਠ ਸਨ।
ਬਰਾੜ ਸਾਹਿਬ, ਇੱਕ ਸਵਾਲ ਇਹ ਬੜਾ ਦਿਲਚਸਪ ਜਿਹਾ ਬਣਦਾ ਪਿਆ ਹੈ ਕਿ ਤੁਸੀਂ ਹਰ ਇੱਕ ਚੀਜ਼ ਦੇਖ ਲਈ ਹੈ, ਕਿਸੇ ਵੇਲੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਪੂਰੀ ਤਨਦੇਹੀ ਦੇ ਨਾਲ ਤੁਸੀਂ ਸੇਵਾ ਨਿਭਾਉਂਦੇ ਪਏ ਸੀ, ਅਜਿਹੇ ਦੇ ਵਿੱਚ ਤੁਸੀਂ ਹੁਕਮਨਾਮੇ ਵੀ ਸੁਣ ਲਏ ਆ, ਤੁਸੀਂ ਜਿਹੜੇ ਖੱਤ ਪਾਏ ਸੀ ਉਸ ਤੋਂ ਬਾਅਦ ਤੁਹਾਡੇ ਦਫ਼ਤਰ ਤੇ ਜਿਹੜੇ ਹਮਲਿਆਂ ਦੀ ਖਬਰਾਂ ਆਈਆਂ ਸਨ ਉਹ ਵੀ ਤੁਸੀਂ ਦੇਖ ਲਈਆਂ। ਇਹ ਸਭ ਕੁਝ ਕਹਿਣ ਦੇ ਬਾਵਜੂਦ ਵੀ ਤੁਹਾਡੇ ਨਾਲ ਸੰਪਰਕ ਦੀਆਂ ਗੱਲਾਂ ਵੀ ਸਾਹਮਣੇ ਆਈਆਂ ਕਿ ਇੱਕ ਵਾਰ ਮੁੜ ਤੋਂ ਜੋੜਨ ਦੀ ਗੱਲ ਕੀਤੀ ਗਈ ਹੈ। ਹੁਣ ਇੱਕ ਵਾਰ ਮੁੜ ਤੋਂ ਸੁਖਬੀਰ ਸਿੰਘ ਬਾਦਲ ਪ੍ਰਧਾਨ ਬਣ ਗਏ ਆ। ਆਉਣ ਵਾਲੇ ਸਮੇਂ ਦੇ ਵਿੱਚ ਅਕਾਲੀ ਦਲ ਜਿਹੜਾ ਕਿ ਜਿਹੜੇ ਮੌਜੂਦ ਉੱਥੋਂ ਦੇ ਅੰਦਰ ਦੇ ਮੈਂਬਰ ਹੈਗੇ ਆ, ਉਹ ਕੀ ਰਣਨੀਤੀ ਦੇ ਨਾਲ ਅੱਗੇ ਜਾ ਸਕਦੇ ਆ ਤੇ ਇਸ ਤੇ ਬੈਡ ਇੰਪੈਕਟ ਕਿਵੇਂ ਪੈ ਸਕਦੇ ਆ?
ਦੇਖੋ, ਇੱਕ ਗੱਲ ਹੈ ਕਿ ਜਿਹੜੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਤੋਂ ਭਗੌੜੇ ਹੋਏ ਉਹਨਾਂ ਦਾ ਕੱਖ ਨਹੀਂ ਬਣਨਾ। ਸ਼੍ਰੀ ਅਕਾਲ ਤਖਤ ਸਾਹਿਬ ਤੋਂ ਬਣੀ ਪੰਜ ਮੈਂਬਰੀ ਭਰਤੀ ਕਮੇਟੀ ਬੜੇ ਜ਼ੋਰ ਸ਼ੋਰ ਨਾਲ ਲੱਗੀ ਹੈ ਔਰ ਤੁਸੀਂ ਹੈਰਾਨ ਹੋਵੋਗੇ ਕਿ 20-21 ਦਿਨਾਂ ਦੇ ਵਿੱਚ 15,64,000 ਫਾਰਮ ਜਿਹੜੇ ਆ ਉਹ ਵੰਡਿਆ ਜਾ ਚੁੱਕਿਆ, ਕਾਪੀਆਂ ਵੰਡੀਆਂ ਜਾ ਚੁੱਕੀਆਂ। ਇੰਨੀ ਤੇਜ਼ੀ ਨਾਲ ਇੰਨੀਆਂ ਕਾਪੀਆਂ ਦਾ ਵੰਡਣਾ ਔਰ ਲੋਕਾਂ ਦਾ ਉਤਸ਼ਾਹ ਦੇਖਿਆ ਹੀ ਬਣਦਾ ਕਿ ਕਿਵੇਂ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਬਣੀ ਕਮੇਟੀ ਦੀ ਤੋਂ ਕਾਪੀਆਂ ਲੈ ਕੇ ਤੇ ਭਰ ਰਹੇ ਆ। ਇਸ ਕਰਕੇ ਇਹ ਜਿੰਨੇ ਮਰਜ਼ੀ ਘਰੇ ਬੈਠ ਕੇ ਪ੍ਰਧਾਨ ਬਣ ਜਾਣ, ਪ੍ਰਵਾਨਗੀ ਮਿਲਣੀ ਨਹੀਂ। ਔਰ ਜੇਕਰ ਸੁਖਬੀਰ ਸਿੰਘ ਬਾਦਲ ਨੇ ਅੱਜ ਦੁਬਾਰਾ ਕਿਹਾ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਦਾ ਜਿਹੜੇ ਜਥੇਦਾਰ ਸੀ ਉਹ ਬਾਹਰਲੀਆਂ ਤਾਕਤਾਂ ਦੇ ਸਾਏ ਹੇਠ ਸੀ, ਮੈਂ ਸਮਝਦਾ ਕਿ ਬਹੁਤ ਮੰਦਭਾਗਾ, ਨਿੰਦਣਯੋਗ ਤੇ ਇਹ ਬਹੁਤ ਗਲਤ ਬਿਆਨ ਹੈ। ਇਹਨਾਂ ਨੂੰ ਮਾਫੀ ਮੰਗਣੀ ਚਾਹੀਦੀ ਹੈ ਔਰ ਵਾਪਸ ਲੈਣਾ ਚਾਹੀਦਾ ਬਿਆਨ।